ਦੋਸਤੋ, ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਮੈਂ ਖੇਤ ਆਇਆ ਸੀ ਆਪਣੇ ਅੱਜ। ਅੱਜ ਉਹ ਮੈਂ ਤੁਹਾਨੂੰ ਅਮਰੂਦ ਦਾ ਬੂਟਾ ਦਿਖਾ ਰਿਹਾ ਲੱਗਿਆ ਹੋਇਆ ਮੇਰੇ ਖੇਤ ਨਾਲ। ਦੋ ਬੂਟੇ ਲੱਗੇ ਹੋਏ ਆ ਅਮਰੂਦਾਂ ਦੇ। ਤਾਂ ਜਿਹੜੇ ਵੀਰਾਂ ਨੂੰ, ਕਿਸਾਨ ਭਰਾਵਾਂ ਨੂੰ ਜਾਂ ਜੋ ਸਬਜ਼ੀਆਂ, ਭਾਜੀਆਂ ਜਾਂ ਫਲ ਫਰੂਟ ਲਾਉਂਦੇ ਨੇ, ਉਹਨਾਂ ਵੀਰਾਂ ਨੂੰ ਜਾਣਕਾਰੀ ਹੋਵੇਗੀ। ਇੱਕ ਤਾਂ ਅਮਰੂਦ ਦੇ ਪੱਤਿਆਂ ਦਾ ਥੋੜ੍ਹਾ ਜਿਹਾ ਰੰਗ ਬਦਲ ਲਿਆ ਇਹਨਾਂ ਨੇ। ਇੱਕ ਤਾਂ ਇਹਦਾ ਵੀਰਾਂ ਕੇ ਕਾਰਨ ਦੱਸਿਓ ਵੀ ਇਹ ਕੀ ਕਾਰਨ ਹੋ ਸਕਦਾ। ਦੂਸਰਾ, ਫਲ ਤਾਂ ਇਹਦੇ ਲੱਗਦਾ ਬਹੁਤ ਜ਼ਿਆਦਾ, ਪਰ ਫਲ ਮਿੱਠਾ ਘੱਟ ਹੁੰਦਾ ਇਹਦਾ। ਆ ਤੁਹਾਨੂੰ ਦਿਖਾ ਰਹੇ ਹਾਂ, ਵੈਸੇ ਤਾਂ ਹੁਣ ਸੀਜ਼ਨ ਨਹੀਂ ਹੈਗਾ ਅਮਰੂਦਾਂ ਦਾ। ਆ ਲੱਗੇ ਹੋਏ ਆ ਦੋ ਛੋਟੇ ਛੋਟੇ ਅਮਰੂਦ। ਇਹ ਵੀਰ ਬਣ ਕੇ ਜਿਹੜਾ ਵੀ ਕੋਈ ਕਿਸਾਨ ਭਰਾ ਇਹ ਵੀਡੀਓ ਦੇਖ ਰਿਹਾ ਹੈ ਤਾਂ ਥੱਲੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਇਹ ਜਿਹੜੇ ਪੱਤੇ ਆ, ਇਹ ਆਪਦਾ ਥੋੜ੍ਹਾ ਰੰਗ ਬਦਲ ਲਿਆ ਇਹਨਾਂ ਨੇ, ਇਹਦਾ ਕੀ ਕਾਰਨ ਹੋ ਸਕਦਾ। ਅਤੇ ਦੂਸਰਾ, ਜਿਹੜਾ ਇਹ 'ਤੇ ਫਲ ਲੱਗਦਾ ਅਮਰੂਦ, ਉਹ ਜਾਣੀ ਕਹਿਣ ਦਾ ਮਤਲਬ ਵੀ ਬੜਾ ਸਖਤ ਲੱਗਦਾ। ਇਸ ਦੇ ਵਿੱਚ ਦੱਸਿਓ ਵੀ ਕਿਸ ਚੀਜ਼ ਦੀ ਘਾਟ ਹੈ, ਕਿਹੜੀ ਦਵਾਈ ਜਾਂ ਕੋਈ ਖਾਦ ਇਹਦੇ ਵਿੱਚ ਪਾਉਣੀ ਚਾਹੀਦੀ ਹੈ ਕਿ ਅਮਰੂਦ ਦੇ ਬੂਟੇ ਨੂੰ ਇਸ ਚੀਜ਼ ਦੀ ਕਮੀ ਹੈ ਜਾਂ ਕੋਈ ਸਿਉਂਖ ਵਗੈਰਾ ਦਾ ਅਸਰ ਹੈ। ਵੀਰ ਬਣ ਕੇ ਇਹ ਜ਼ਰੂਰ ਦੱਸਿਓ। ਫਲ ਬਹੁਤ ਲੱਗਦਾ, ਕਿਉਂਕਿ ਫੈਲਾਅ ਬਹੁਤ ਹੈ ਬੂਟੇ ਦਾ, ਜਮਾਂ ਸਟਾਰਟਰ ਵਾਲੇ ਕਮਰੇ ਦੇ ਕੋਲੇ ਲੱਗਿਆ ਹੋਇਆ। ਇੱਕ ਹੀ ਤੋਂ ਥੋੜ੍ਹਾ ਜਿਹਾ ਹੀ ਦੂਰ ਇੱਕ ਅਮਰੂਦ ਦਾ ਬੂਟਾ ਹੋਰ ਲੱਗਿਆ ਹੋਇਆ, ਉਹਦਾ ਬੀ ਵੱਖਰਾ ਇਸ ਬੂਟੇ ਨਾਲੋਂ। ਉਹਦਾ ਜਿਹੜਾ ਫਲ ਹੈ ਉਹ ਮੇਰਾ ਖਿਆਲ ਹੈ ਇਸ ਤੋਂ ਡਬਲ ਮੋਟਾ ਫਲ ਲੱਗਦਾ। ਉਹ ਵੀ ਤੁਹਾਨੂੰ ਦਿਖਾ ਦਿੰਦਾ, ਵੀਡੀਓ ਨਾਲ ਬਣੇ ਰਹੋ। ਆਹ ਸੇ ਉਹ ਅਮਰੂਦ, ਇਹਦੇ ਫਲ ਤਾਂ ਬਹੁਤ ਵੱਡੇ ਵੱਡੇ ਲੱਗਦੇ ਨੇ। ਵੈਸੇ ਸਖਤ ਸਖਤ ਹੁੰਦਾ ਜਿਹੜਾ ਫਲ ਲੱਗਦਾ ਅਮਰੂਦ ਦਾ, ਇਹ 'ਤੇ ਸਾਈਜ਼ ਬਹੁਤ ਵੱਡਾ ਹੁੰਦਾ ਅਮਰੂਦ ਦਾ। ਤਾਂ ਬਹੁਤ ਮਿਹਰਬਾਨੀ ਹੋਵੇਗੀ, ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿਓ ਵੀ ਇਹਨਾਂ ਅਮਰੂਦਾਂ ਦੇ ਬੂਟਿਆਂ ਦੇ ਵਿੱਚ ਥੱਲੇ, ਜਾਣੀ ਕਹਿਣ ਦਾ ਭਾਵ ਵੀ ਕਿਹੜੀ ਕੋਈ ਦਵਾਈ ਪਾਉਣੀ ਚਾਹੀਦੀ ਹੈ ਜਾਂ ਕੋਈ ਦੇਸੀ ਤਰੀਕਾ ਹੈ ਜਿਹਦੇ ਨਾਲ, ਚਲੋ ਹੁਣ ਤਾਂ ਖੈਰ ਇਹਦਾ ਫਲਾਂ ਦਾ ਸੀਜ਼ਨ ਚਲਿਆ ਗਿਆ, ਬਹੁਤ ਜ਼ਿਆਦਾ ਘੱਟ ਹੁਣ ਅਮਰੂਦ ਆਉਂਦੇ ਨੇ ਬਾਜ਼ਾਰ 'ਚ। ਉਹਨਾਂ ਦਾ ਹੀ ਅਮਰੂਦ ਆਉਂਦਾ ਜਿਨ੍ਹਾਂ ਦਾ ਬਾਗ ਵਗੈਰਾ ਲੱਗਿਆ ਹੋਇਆ ਅਤੇ ਸਾਂਭ ਸੰਭਾਲ ਬਹੁਤ ਹੈਗੀ। ਤਾਂ ਪਲੀਜ਼ ਕਿਸਾਨ ਵੀਰਾਂ ਜਾਂ ਜਿਹੜੇ ਖੇਤੀਬਾੜੀ ਦੇ ਮਾਹਰ ਨੇ, ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਸ ਦੇ ਵਿੱਚ ਬੂਟਿਆਂ ਨੂੰ ਕਿਸ ਚੀਜ਼ ਦੀ ਕਮੀ ਹੈ ਅਤੇ ਇਹ ਪੱਤਿਆਂ ਦਾ ਰੰਗ ਕਿਉਂ ਬਦਲਦੇ ਨੇ, ਤਾਂ ਜੋ ਇਹਦੀ ਕਮੀ ਨੂੰ ਦੂਰ ਕੀਤਾ ਜਾ ਸਕੇ। ਆਉਂਦੇ ਸੀਜ਼ਨ ਨੂੰ ਇਹ 'ਤੇ ਜੋ ਅਮਰੂਦ ਹੈ, ਫਲ ਹੋਰ ਵੀ ਵਧੀਆ ਲੱਗ ਸਕੇ। ਹੁਣ ਤਾਂ ਸਿਰਫ ਆਹ ਦੋ ਛੋਟੇ ਛੋਟੇ ਅਮਰੂਦ ਲੱਗੇ ਹੋਏ ਨੇ ਜੋ ਤੁਹਾਨੂੰ ਦਿਖਾ ਰਹੇ। ਤਾਂ ਵੀਰ ਬਣ ਕੇ ਜ਼ਰੂਰ ਆਪਣੀ ਰਾਏ ਕਮੈਂਟਾਂ ਦੇ ਵਿੱਚ ਦਿਓ। ਬਹੁਤ ਬਹੁਤ ਧੰਨਵਾਦ।